ਦਿਆਂਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਤਿਗੁਰੂ ਜੀ ਜਦੋਂ ਤੀਰਥ ਯਾਤਰਾ ਤੇ ਗਏ ਤੇ ਸਤਿਗੁਰੂ ਜੀ ਕੁਰੂਕਸ਼ੇਤਰ ਦੀ ਧਰਤੀ ਤੇ ਜਦੋਂ ਪਹੁੰਚੇ, ਉੱਥੇ ਬਹੁਤ ਸਾਰੇ ਪੰਡਤ, ਸੰਨਿਆਸੀ, ਬ੍ਰਹਮਚਾਰੀ, ਕਈ ਤਰ੍ਹਾਂ ਦੇ ਉੱਥੇ ਅਨੇਕ ਭੇਖਾਂ ਦੇ ਲੋਕ ਜਿਹੜੇ ਤੀਰਥਾਂ ਤੇ ਯਾਤਰਾ ਕਰਨ ਪਹੁੰਚੇ ਸੀ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਆਏ। ਉਹਨਾਂ ਨੇ ਇੱਕ ਸਵਾਲ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਕੀਤਾ ਹੈ। ਉਹਨਾਂ ਪੰਡਤਾਂ ਦਾ, ਸੰਨਿਆਸੀਆਂ ਦਾ, ਵੈਰਾਗੀਆਂ ਦਾ ਇੱਕ ਸਵਾਲ ਸੀ ਕਿ ਜਦੋਂ ਇਸ ਧਰਤੀ ਤੇ ਪਹਿਲਾਂ ਹੀ ਚਾਰ ਵੇਦ ਮੌਜੂਦ ਨੇ, ਅਠਾਰਾਂ ਪੁਰਾਣ ਨੇ, ਛੇ ਸ਼ਾਸਤਰ ਨੇ, ਸਤਾਈ ਸਿਮਰਤੀਆਂ ਨੇ, ਸੌ ਤੋਂ ਵੱਧ ਉਪਨਿਸ਼ਦਾਂ ਨੇ, ਕਈ ਤਰ੍ਹਾਂ ਦੇ ਹੋਰ ਧਾਰਮਿਕ ਗ੍ਰੰਥ ਨੇ, ਸ਼੍ਰੀਮਦ ਭਾਗਵਤ ਗੀਤਾ ਹੈ, ਰਮਾਇਣ ਹੈ, ਹੋਰ ਕਈ ਧਾਰਮਿਕ ਗ੍ਰੰਥ ਮੌਜੂਦ ਨੇ, ਤੇ ਫਿਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਕਿਉਂ ਉਚਾਰਨ ਕੀਤੀ ਹੈ? ਗੁਰਬਾਣੀ ਦੀ ਲੋੜ ਕੀ ਸੀ? ਅੱਜ ਅਸੀਂ ਵੀ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅਸੀਂ ਵੀ ਗੁਰਬਾਣੀ ਨੂੰ ਐਵੇਂ ਜਿਹੀ ਸਮਝਿਆ ਹੋਇਆ ਕਿ ਇਹਦੀ ਕੀ ਲੋੜ ਹੈ। ਉਹਨਾਂ ਨੇ ਇੱਕ ਸਵਾਲ ਕੀਤਾ ਹੈ ਕਿ ਜਦੋਂ ਬਹੁਤ ਸਾਰੇ ਧਾਰਮਿਕ ਗ੍ਰੰਥ ਪਹਿਲਾਂ ਹੀ ਮੌਜੂਦ ਨੇ, ਜਦੋਂ ਉਹ ਧਾਰਮਿਕ ਗ੍ਰੰਥ ਸਾਨੂੰ ਉਪਦੇਸ਼ ਦੇ ਰਹੇ ਨੇ ਜਿਹਦੇ ਨਾਲ ਬੰਦਾ ਜੀਵਨ ਮੁਕਤ ਹੋ ਸਕਦਾ ਹੈ, ਤੇ ਫਿਰ ਗੁਰੂ ਨਾਨਕ ਸਾਹਿਬ ਨੂੰ ਗੁਰਬਾਣੀ ਉਚਾਰਨ ਦੀ ਕੀ ਲੋੜ ਸੀ? ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਸਾਰੇ ਬਚਨ ਸੁਣੇ, ਉਹਨਾਂ ਦੀਆਂ ਦਲੀਲਾਂ, ਉਹਨਾਂ ਦੀਆਂ ਉਦਾਹਰਨਾਂ, ਵਿਚਾਰਾਂ ਸਾਰੀਆਂ ਸੁਣੀਆਂ। ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਤਿਗੁਰੂ ਕਹਿਣ ਲੱਗੇ, ਬਿਲਕੁਲ ਤੁਸੀਂ ਠੀਕ ਆਖਿਆ, ਪਰ ਸਤਿਗੁਰੂ ਜੀ ਕਹਿੰਦੇ ਮੇਰਾ ਵੀ ਇੱਕ ਸਵਾਲ ਹੈ। ਕਹਿੰਦੇ ਜੀ ਦੱਸੋ। ਸਵਾਲ ਇਹ ਹੈ, ਸਤਿਗੁਰੂ ਜੀ ਕਹਿੰਦੇ ਜੈਸੇ ਧਰਤੀ ਮਧੇ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ? ਧੰਨ ਸ਼੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਮੇਰਾ ਸਵਾਲ ਇਹ ਹੈ ਕਿ ਧਰਤੀ ਦੇ ਉੱਪਰ ਮੇਘੁਲਾ ਬਰਸਤ ਹੈ, ਮੇਘ ਕਹਿੰਦੇ ਨੇ ਜੀ ਬੱਦਲਾਂ ਨੂੰ। ਸਤਿਗੁਰੂ ਕਹਿੰਦੇ ਧਰਤੀ ਤੇ ਮੀਂਹ ਪੈ ਰਹੇ ਨੇ, ਵਰਖਾ ਹੋ ਰਹੀ ਹੈ, ਕੀ ਧਰਤੀ ਦੇ ਉੱਪਰ ਪਾਣੀ ਮੌਜੂਦ ਨਹੀਂ? ਕਿਉਂਕਿ ਇੱਥੇ ਵਿਦਵਾਨ ਵਿਗਿਆਨਿਕ ਕਹਿੰਦੇ ਨੇ ਕਿ ਸੱਤਰ ਪਰਸੈਂਟ ਪਾਣੀ ਹੈ ਧਰਤੀ ਤੇ, ਤੀਹ ਪਰਸੈਂਟ ਸੁੱਕੀ ਧਰਤੀ ਹੈ।
ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਧਰਤੀ ਤੇ ਪਾਣੀ ਮੌਜੂਦ ਹੈ ਤੇ ਫਿਰ ਵਰਖਾ ਦੀ ਕੀ ਲੋੜ ਹੈ, ਫਿਰ ਮੀਂਹ ਦੀ ਕੀ ਲੋੜ ਹੈ, ਇਹ ਕਿਉਂ ਪੈਂਦਾ ਹੈ? ਉਹਨਾਂ ਜੋਗੀਆਂ ਦੇ ਕੋਲ, ਉਹਨਾਂ ਪੰਡਤਾਂ, ਵਿਚਾਰਵਾਨਾਂ, ਵਿਦਵਾਨਾਂ ਦੇ ਕੋਲ ਜਵਾਬ ਨਹੀਂ ਸੀ। ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਕਿ ਧਰਤੀ ਤੇ ਪਾਣੀ ਮੌਜੂਦ ਹੈ, ਫਿਰ ਮੀਂਹ ਦੀ ਕੀ ਲੋੜ ਹੈ। ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਸਮਝਾਇਆ। ਸਤਿਗੁਰੂ ਜੀ ਕਹਿਣਗੇ, ਵੇਖੋ ਸੱਜਣੋ, ਜਿਹੜੇ ਨੇ ਵੇਦ, ਜਿਹੜੇ ਨੇ ਪੁਰਾਣ, ਜਿਹੜੇ ਨੇ ਸਿਮਰਤ ਸ਼ਾਸਤਰ ਨੇ, ਸਿਮਰਤੀਆਂ ਨੇ, ਉਪਨਿਸ਼ਦਾਂ ਨੇ, ਧਾਰਮਿਕ ਗ੍ਰੰਥ ਜਿਹੜੇ ਪਹਿਲਾਂ ਮੌਜੂਦ ਨੇ, ਸਤਿਗੁਰੂ ਜੀ ਕਹਿੰਦੇ ਨੇ ਉਹਦੇ ਵਾਸਤੇ ਉਹ ਨੇ ਸੰਸਕ੍ਰਿਤੀ ਭਾਸ਼ਾ ਦੇ ਵਿੱਚ, ਤੇ ਉਹਨਾਂ ਨੂੰ ਪੜ੍ਹਨ ਵਾਸਤੇ, ਵਿਚਾਰਨ ਵਾਸਤੇ ਸੰਸਕ੍ਰਿਤ ਭਾਸ਼ਾ ਦੀ ਲੋੜ ਹੈ। ਵਿਦਵਾਨ ਸੱਜਣ ਚਾਹੀਦੇ ਨੇ ਜਿਹੜੇ ਉਹਨਾਂ ਨੂੰ ਪੜ੍ਹ ਕੇ ਵਿਚਾਰਨ। ਤੇ ਉਹਨਾਂ ਵੇਦਾਂ ਦੀ ਜਿਹੜੀ ਵਿਚਾਰ ਹੈ, ਉਹਦਾ ਉਪਦੇਸ਼ ਦੇਣ ਵਾਸਤੇ ਵੀ ਉੱਚ ਕੁੱਲ ਦਾ ਬ੍ਰਾਹਮਣ ਚਾਹੀਦਾ ਹੈ, ਵਿਦਵਾਨ ਚਾਹੀਦਾ ਹੈ। ਤੇ ਦੂਸਰਾ ਬਚਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਉਪਦੇਸ਼ ਲੈਣ ਵਾਲਾ ਵੀ ਉੱਚੀ ਕੁੱਲ ਦਾ ਹੀ ਚਾਹੀਦਾ ਹੈ। ਛੋਟੀ ਕੁੱਲ ਦੇ, ਛੋਟੀ ਜਾਤ ਦੇ ਬੰਦੇ ਨੂੰ ਉਪਨਿਸ਼ਦਾਂ ਦਾ, ਵੇਦਾਂ ਸ਼ਾਸਤਰਾਂ ਦਾ ਉਪਦੇਸ਼ ਨਹੀਂ ਸੀ ਦਿੱਤਾ ਜਾਂਦਾ। ਜਦੋਂ ਕੋਈ ਗਰੀਬ, ਜਿਹਨੂੰ ਉਹ ਬ੍ਰਾਹਮਣ ਸ਼ੂਦਰ ਕਹਿੰਦੇ ਨੇ, ਕੋਈ ਵੇਦ ਮੰਤਰ ਸੁਣ ਲੈਂਦਾ ਸੀ ਤੇ ਉਹਦੇ ਕੰਨਾਂ ਵਿੱਚ ਛਿੱਕਾ ਘੋਲ ਕੇ ਪਾਇਆ ਜਾਂਦਾ ਸੀ, ਛਿੱਕਾ ਗਰਮ ਕਰਕੇ ਪਿਘਲਾ ਕੇ ਤੇ ਕੰਨ ਵਿੱਚ ਪਾ ਦਿੰਦੇ ਸੀ ਵੀ ਤੂੰ ਵੇਦ ਮੰਤਰ ਸੁਣ ਲਿਆ, ਤੂੰ ਨਹੀਂ ਸੀ ਸੁਣਨਾ। ਤੇ ਜੇ ਕੋਈ ਆਪਣੇ ਮੁਖ ਤੋਂ ਕੋਈ ਵੇਦ ਮੰਤਰ ਬੋਲ ਦਿੰਦਾ ਸੀ ਤੇ ਉਹਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਸੀ ਵੀ ਅੱਗੇ ਤੋਂ ਤੂੰ ਬੋਲ ਹੀ ਨਾ ਸਕੇ। ਜੇ ਕੋਈ ਇੱਦਾਂ ਕੋਈ ਧਾਰਮਿਕ ਗ੍ਰੰਥ ਵੇਖ ਲੈਂਦਾ ਸੀ ਤੇ ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਸੀ, ਅੰਨ੍ਹਾ ਕਰ ਦਿੰਦੇ ਸੀ। ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਤੇ ਵੇਦਾਂ ਨੂੰ ਵਿਚਾਰਨ ਵਾਸਤੇ ਵਿਦਵਾਨ ਚਾਹੀਦਾ, ਦੂਸਰਾ ਜਿਹਨੇ ਉਪਦੇਸ਼ ਲੈਣੇ ਉਹ ਵੀ ਉੱਚੀ ਕੁੱਲ ਦਾ, ਉੱਚੀ ਜਾਤ ਬਰਾਦਰੀ ਦਾ ਹੋਣਾ ਚਾਹੀਦਾ। ਵਿਦਵਾਨ ਹੀ ਉੱਚੀ ਕੁੱਲ ਦੇ ਮਨੁੱਖ ਨੂੰ ਉਪਦੇਸ਼ ਦਿੰਦਾ ਸੀ। ਹਰ ਇੱਕ ਨੂੰ ਉਹ ਜਿਹੜਾ ਵੇਦਾਂ ਦਾ ਉਪਦੇਸ਼ ਜਿਹੜਾ ਪ੍ਰਾਪਤ ਨਹੀਂ ਸੀ ਹੁੰਦਾ। ਸਤਿਗੁਰੂ ਜੀ ਕਹਿੰਦੇ, ਇਸ ਕਰਕੇ ਜਿਹੜੇ ਧਾਰਮਿਕ ਗ੍ਰੰਥ, ਵੇਦ ਸ਼ਾਸਤਰ ਨੇ, ਸਿਮਰਤੀਆਂ ਨੇ, ਇਹ ਖੂਹ ਦਾ ਪਾਣੀ ਹੈ। ਤੇ ਜਿਹੜੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਹੈ ਨਾ, ਇਹ ਬਾਰਿਸ਼ ਦਾ ਪਾਣੀ, ਇਹ ਵਰਖਾ ਦਾ ਪਾਣੀ ਹੈ। ਜਿਹੜਾ ਖੂਹ ਦਾ ਪਾਣੀ ਹੈ, ਉਹ ਜਿਹੜਾ ਖੂਹ ਦਾ ਮਾਲਕ ਹੈ ਜਾਂ ਜਿਹਦੇ ਖੇਤਾਂ ਵਿੱਚ ਖੂਹ ਹੈ, ਉਹ ਖੂਹ ਖੇਤਾਂ ਦੇ ਮਾਲਕ ਦੇ ਖੇਤ ਹੀ ਸਿੰਜਦਾ ਹੈ, ਜਾਂ ਨੇੜੇ ਤੇੜੇ ਦੇ ਦੋ ਚਾਰ ਖੇਤ ਜਿੱਥੋਂ ਕੁ ਤੱਕ ਖੂਹ ਦਾ ਪਾਣੀ ਲਿਜਾਇਆ ਜਾ ਸਕਦਾ। ਇੱਕ ਵਾਰੀ ਖੂਹ ਜਿਹੜਾ ਇੱਕ ਹੀ ਖੇਤ ਨੂੰ ਸਿੰਚਦਾ, ਇੱਕ ਹੀ ਖੇਤ ਨੂੰ ਪਾਣੀ ਦਿੰਦਾ, ਖੂਹ ਸਾਰੇ ਖੇਤਾਂ ਨੂੰ ਪਾਣੀ ਨਹੀਂ ਦੇ ਸਕਦਾ। ਪਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਜਿਹੜੀ ਬਾਰਿਸ਼ ਬਾਰਿਸ਼ ਹੈ, ਵਰਖਾ ਹੈ, ਜਦੋਂ ਮੀਂਹ ਪੈਂਦਾ ਹੈ ਤੇ ਜਿੰਨੇ ਇਲਾਕੇ ਵਿੱਚ ਉਸ ਬਾਰਿਸ਼ ਦੀਆਂ ਛਿੱਟਾਂ ਡਿੱਗਦੀਆਂ ਨੇ, ਉਹ ਸਾਰੀ ਜ਼ਮੀਨ ਸਰਸ਼ਾਰ ਹੋ ਜਾਂਦੀ ਹੈ। ਉਹ ਵਣ ਤ੍ਰਿਣ, ਜੰਗਲ, ਖੇਤ, ਪਸ਼ੂ, ਪੰਛੀ, ਉਹ ਸਾਰਿਆਂ ਨੂੰ ਹੀ ਬਾਰਿਸ਼ ਦਾ ਪਾਣੀ ਨਿਹਾਲ ਕਰ ਦਿੰਦਾ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਪਹਿਲੇ ਧਾਰਮਿਕ ਗ੍ਰੰਥ ਨੇ, ਵੇਦ ਨੇ, ਸ਼ਾਸਤਰ ਨੇ, ਸਿਮਰਤੀਆਂ, ਸਭ ਕੁਝ, ਸਤਿਗੁਰੂ ਕਹਿੰਦੇ ਇਹ ਕੇਵਲ ਇੱਕ ਤਬਕੇ ਦੇ ਹੋ ਕੇ ਰਹਿ ਗਏ। ਜਿਵੇਂ ਖੂਹ ਦਾ ਪਾਣੀ ਕੇਵਲ ਕੁਝ ਲੋਕਾਂ ਦੇ ਵਾਸਤੇ ਹੀ ਹੈ, ਉਵੇਂ ਜਿਵੇਂ ਵੇਦ, ਸ਼ਾਸਤਰ, ਸਿਮਰਤੀਆਂ, ਇਹਨਾਂ ਦਾ ਜਿਹੜਾ ਗਿਆਨ ਹੈ, ਸਤਿਗੁਰੂ ਕਹਿੰਦੇ ਇਹ ਕੁਝ ਕੁ ਲੋਕਾਂ ਦੇ ਵਾਸਤੇ ਹੀ ਹੈ, ਸਾਰੀ ਮਨੁੱਖਤਾ ਨੂੰ ਇਹ ਉਪਦੇਸ਼ ਨਹੀਂ ਦਿੰਦੇ। ਪਰ ਜਿਹੜੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਇੱਥੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਕੋਈ ਕਿਸ ਜਾਤ ਨਾਲ ਸੰਬੰਧ ਰੱਖਦਾ, ਕਿਸ ਵਰਣ ਨਾਲ ਸੰਬੰਧ ਰੱਖਦਾ, ਕਿਸ ਦੇਸ਼ ਨਾਲ ਸੰਬੰਧ ਰੱਖਦਾ, ਕਿਸ ਇਲਾਕੇ ਨਾਲ ਸੰਬੰਧ ਰੱਖਦਾ, ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ। ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਉ। ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਸਮੁੱਚੀ ਮਾਨਵਤਾ ਦੇ ਵਾਸਤੇ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਸਾਹਿਬ ਨੇ ਸਾਰੀ ਮਨੁੱਖਤਾ ਨੂੰ ਮੁਕਤ ਕਰਨ ਵਾਸਤੇ, ਸਾਰੀ ਮਨੁੱਖਤਾ ਦਾ ਉਧਾਰ ਕਰਨ ਵਾਸਤੇ ਇਹ ਗੁਰਬਾਣੀ ਉਚਾਰਨ ਕੀਤੀ ਹੈ।